Jatt mehkma YouTube channel 420 ਤੇ ਤੁਹਾਡਾ ਸਵਾਗਤ ਹੈ ਜੀ। ਆ ਤੁਸੀਂ ਦੇਖ ਰਹੇ ਹੋ Ayrshire ਨਸਲ ਦੀ ਗਾਂ, ਬਹੁਤ ਹੀ ਸੋਹਣੀ ਬਰੀਡ ਹੈ ਜੀ, ਚੰਗੇ ਹਵਾਨੇ ਦੀ ਮਾਲਕ ਆ ਜੀ। ਇਹ HF ਨੂੰ ਇਸ ਵਕਤ ਪੰਜਾਬ ਦੇ ਵਿੱਚ ਟੱਕਰ ਦੇ ਰਹੀ ਹੈ ਜੀ। ਜੇ ਗੱਲ ਕਰੀਏ ਇਹਦੀ ਨਸਲ ਦੀ, ਕਰੋ ਚੈੱਕ। ਇਹ ਉਹ ਬਰੀਡ ਹੈ ਜਿਹੜਾ ਹਾਈ ਟੈਂਪਰੇਚਰ ਦੇ ਵਿੱਚ ਵੀ ਇਹਨੂੰ ਕੋਈ ਚੱਕਰ ਨਹੀਂ ਹੈ ਜੀ। ਹਾਈ ਟੈਂਪਰੇਚਰ ਦੇ ਵਿੱਚ ਵੀ ਵਧੀਆ ਮਿਲਕ ਕਪੈਸਿਟੀ ਹੈ ਇਹਦੀ। ਹੁਣ ਤੁਸੀਂ ਦੇਖ ਸਕਦੇ ਹੋ ਪੂਰੀ ਗਰਮੀ ਹੈ, ਨਾ ਗਾਵਾਂ ਇਹ ਘਰਕ ਰਹੀਆਂ ਏ, ਪੂਰੀਆਂ ਮਸਤ ਹੋ ਕੇ ਖੜੀਆਂ ਹੋਈਆਂ ਨੇ ਜੀ। ਕਿਉਂਕਿ ਜਿਹੜੀ HF ਗਾਂ ਜੀ, ਉਹਦੇ ਵਿੱਚ ਬਿਮਾਰੀ ਬਹੁਤ ਆਉਂਦੀ ਹੈ। ਗਰਮੀ ਦੇ ਵਿੱਚ ਉਹਦਾ ਟੈਂਪਰੇਚਰ ਹਾਈ ਹੋ ਜਾਂਦਾ ਹੈ ਅਤੇ ਜਾਂ ਉਹ ਲਹੂ ਮੂਤ ਜਾਂਦੀ ਹੈ ਜਾਂ ਉਹਨੂੰ ਥਲੇਰੀਆ ਰੋਗ ਹੋ ਜਾਂਦਾ ਹੈ। ਇਹਨੂੰ ਮਸਟਾਈਟਸ ਵੀ ਉਸ ਦੇ ਮੁਕਾਬਲੇ ਬਹੁਤ ਘੱਟ ਆਉਂਦੀ ਹੈ। ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਇਹਦੀਆਂ ਵੱਛੀਆਂ।
ਰੈੱਡ ਵਾਈਟ, ਸਾਰੀ ਰੈੱਡ ਵਾਈਟ।
ਆਹ ਇਹਦਾ ਬਰੀਡਰ ਹੈ ਜੀ। ਇਸ ਬੁੱਲ ਦੇ ਤੁਸੀਂ ਸੀਮਨ ਲਾ ਕੇ HF ਜਾਂ ਜਰਸੀ ਤੋਂ ਕ੍ਰੋਸ ਕਰਾ ਕੇ ਬਰੀਡ ਤਿਆਰ ਕਰ ਸਕਦੇ ਹੋ ਜੀ। ਸਕਾਟਲੈਂਡ ਦੀ ਬਰੀਡ ਹੈ ਜੀ। ਆਹ ਇਹਦੀਆਂ ਵੱਛੀਆਂ ਹੈ ਜੀ। ਆਹ ਨਿੱਕੇ ਕਾਫ ਹੈ ਜੀ, ਕਰੋ ਚੈੱਕ। ਟੈਂਪਰੇਚਰ ਨਾਲ ਇਹਨਾਂ ਨੂੰ ਬਹੁਤ ਹੀ ਟੈਂਪਰੇਚਰ ਦੀ ਸਹਿਣਸ਼ੀਲਤਾ ਬਹੁਤ ਹੈ ਜੀ ਇਹਨਾਂ ਦੀ, ਜ਼ਿਆਦੀਆਂ ਗਰਮੀ ਨਹੀਂ ਮਨਾਉਂਦੀਆਂ।
ਮਾਮਾ ਤੈਨੂੰ ਲੰਗਰ।
ਬਾਕੀ ਤੁਸੀਂ ਆ ਇਹਨਾਂ ਦਾ ਐਡਰੈਸ ਚੈੱਕ ਕਰ ਸਕਦੇ ਜੀ, Ayrshire Virk farm ਹੈ ਜੀ। ਤੇ ਆ ਇਹਨਾਂ ਦਾ ਫੋਨ ਨੰਬਰ ਹੈ ਜੀ। ਜਿਸ ਕਿਸੇ ਵੀਰ ਨੂੰ ਵੀ ਸੀਮਨ ਚਾਹੀਦੇ ਨੇ, ਉਹ ਇਹਨਾਂ ਦੇ ਨਾਲ ਕਨੈਕਟ ਕਰ ਸਕਦਾ ਹੈ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਹ ਦੇਖੋ ਜੀ, ਸਕਾਟਲੈਂਡ ਦੀ ਬਰੀਡ ਹੈ ਜੀ। ਦੇਖੋ ਗਰਮੀ 'ਚ ਵੀ ਕਿੱਡੀ ਮਸਤੀ ਨਾਲ ਖੜੀਆਂ ਹੈ। ਆਹ ਦੇਖੋ, ਆਰਾਮ ਨਾਲ ਗਾਲਾ ਕਰਦੀ ਪਈ ਹੈ ਜੀ। ਗਰਮੀ ਦੇ ਵਿੱਚ ਜਿਹੜੀ HF ਨਸਲ ਹੈ ਘਰਕਣ ਲੱਗ ਜਾਂਦੀ ਹੈ ਜੀ, ਜਾਂ ਉਹਦੇ ਵਿੱਚ ਬਿਮਾਰੀਆਂ ਬਹੁਤ ਆਉਂਦੀਆਂ ਕਿ ਜੋ ਕਿ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਬਹੁਤ ਹੀ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਜੀ। ਆਹ ਹਵਾਨਾ ਚੈੱਕ ਕਰੋ ਜੀ ਇਹਦਾ।
ਚਲੋ ਮੈਂ ਦੱਸ ਦਿੰਦਾ।